ਚਲੋ ਯਾਰ, ਹੁਣ ਮੈਂ ਚੱਲਦਾ, ਟਾਈਮ ਬੜਾ ਹੋ ਗਿਆ।
ਓਏ ਯਾਰ, ਓ ਬੈਠ।
ਬੈਠ।
ਉਹ ਨਹੀਂ ਯਾਰ, ਸਮਝਿਆ ਕਰੋ ਯਾਰ, ਟਾਈਮ ਬੜਾ।
ਯਾਰ, ਇੱਕ ਇੱਕ ਹੋਰ ਲਾਉਨੇ ਆ, ਹੁਣ ਤਾਂ ਇਹ ਪ੍ਰੋਗਰਾਮ ਆ ਗਿਆ।
ਗੱਲ ਇਹ ਹੈ, ਮੈਂ ਜਿੰਨਾ ਚਿਰ ਘਰੇ ਨਾ ਜਾਵਾਂ, ਭਾਬੀ ਤੁਹਾਡੀ ਮੇਰੇ ਤੋਂ ਬਗੈਰ ਰੋਟੀ ਨਹੀਂ ਖਾਂਦੀ।
ਹਾਏ ਹਾਏ ਹਾਏ, ਇਸ਼ਕ, ਮੁਹੱਬਤ।
ਪਿਆਰ,
ਓ ਯਾਰ, ਉਹ ਗੱਲ ਨਹੀਂ ਹੈਗੀ ਯਾਰ।
ਉਹ ਤੇਰੇ ਬਿਨਾਂ ਰੋਟੀ ਨਹੀਂ ਖਾਂਦੀ, ਹੋਰ ਗੱਲ ਕਿਹੜੀ ਆ?
ਯਾਰ, ਉਹ ਗੱਲ ਨਹੀਂ ਹੈਗੀ।
ਉਹ ਗੱਲ ਕੀ ਹੈ, ਖੁੱਲ ਕੇ ਦੱਸ।
ਗੱਲ ਕੀ ਆ?
ਉਹ ਜੇ ਮੈਂ ਜਾ ਕੇ ਪਕਾਉਂਗਾ ਤਾਂ ਫੇਰ ਹੀ ਖਾਊਗੀ।
ਤੁਸੀਂ ਕੀ ਸੋਚੀ ਜਾਂਦੇ ਹੋ?
ਉਹ ਯਾਰ, ਮੈਂ ਸੋਚਦਾ ਪਿਆ, ਮੇਰਾ ਦੋਸਤ ਨਹੀਂ ਭੱਟੀ, ਕੈਨੇਡਾ ਗਿਆ ਸੀ।
ਹਾਂ।
ਉਹ ਕੈਨੇਡਾ ਤੋਂ ਵਾਪਸ ਆਇਆ।
ਅੱਛਾ।
ਮੈਂ ਸੋਚੀ ਜਾਂਦਾ ਵੀ ਮੈਂ ਉਹਦੀ ਸੇਵਾ ਕਿਵੇਂ ਕਰਾਂ, ਮੇਰੇ ਵਾਸਤੇ ਝੋਲਾ ਭਰ ਕੇ ਗਿਫਟ ਲਿਆਇਆ ਹੋਣਾ।
ਸੇਵਾ ਆਪਾਂ ਖਵਾਵਾਂ ਪਿਆਵਾਂਗੇ ਉਹਨੂੰ ਰੱਜ ਕੇ।
ਤੂੰ ਐਂ ਕਰੀਂ, ਤੂੰ ਗੁੜ ਵਾਲੀ ਚਾਹ ਬਹੁਤ ਸਵਾਦ ਬਣਾਉਣੀ ਆ।
ਠੀਕ ਆ।
ਉਹ ਬਣਾ ਦੇ।
ਹਾਂ।
ਦਰਵਾਜ਼ਾ ਖੋਲ੍ਹਣਾ ਛੱਡੀ ਬੈਠੇ ਆ। ਗੁੱਡੀਆ ਬ్రో, ਬ్రో, ਗੁੱਡੀਆ ਬ్రో। ਗੁੱਡੀਆ ਭਾਬੀ ਜੀ, ਗੁੱਡੀਆ ਗੁੱਡੀਆ। ਬਹੁਤ ਮਿਸ ਕੀਤਾ ਬ్రో ਤੈਨੂੰ ਤੇ ਮੈਂ ਬਹੁਤ ਮਿਸ।
ਅਸੀਂ ਵੀ ਬਹੁਤ ਮਿਸ ਕੀਤਾ ਬਾਈ ਜੀ ਤੁਹਾਨੂੰ।
ਮੈਂ ਸ਼ੋਰੂਮ ਗਿਆ।
ਅੱਛਾ।
ਤੈਨੂੰ ਆਈਫੋਨ ਪਸੰਦ ਹੈ?
ਹਾਂਜੀ।
ਆਈਫੋਨ ਮੈਂ ਬਸ ਲਿਆਂਦਾ ਲਿਆਂਦਾ ਰਹਿ ਗਿਆ। ਬਰਬਰੀ ਸ਼ਰਟ ਪਸੰਦ ਹੈ ਤੈਨੂੰ?
ਹਾਂਜੀ।
ਇਹ ਤਾਂ ਮੇਰੇ ਆ, ਤੇਰੇ ਲਈ ਤਾਂ ਬਸ ਲਿਆਂਦਾ ਲਿਆਂਦਾ ਰਹਿ ਗਿਆ। ਬ్రో, ਗੁੱਚੀ ਵਾਚ ਪਸੰਦ ਹੈ ਤੈਨੂੰ?
ਹਾਂਜੀ।
ਇਹ ਤਾਂ ਮੇਰੀ ਆ, ਤੇਰੇ ਲਈ ਤਾਂ ਬਸ ਲਿਆਂਦਾ ਲਿਆਂਦਾ ਰਹਿ ਗਿਆ।
ਬ్రో, ਤੁਹਾਡੇ ਲਈ ਮੈਂ ਚਾਹ ਲੈ ਕੇ ਆਉਣਾ।
ਆ ਚਾਹ ਲੈ ਕੇ ਆਓ ਜੀ, ਚਾਹ।
ਗੁੜ ਵਾਲੀ।
ਗੁੜ ਵਾਲੀ ਚਾਹ ਹੋਈ, ਗੁੜ ਵਾਲੀ ਚਾਹ, ਗੁੜ ਵਾਲੀ ਚਾਹ ਯਾ, ਗੁੜ ਵਾਲੀ ਚਾਹ। ਜਿੱਦਾਂ ਕਿ ਉੱਥੇ ਹੈ ਹੀ ਨਹੀਂ ਇਹ। ਯਾ ਬ్రో, ਮੇਰੀ ਚਾਹ।
ਜਿੱਦਾਂ ਕਿ ਬ్రో, ਮੈਂ ਚਾਹ ਤਾਂ ਧਰਤੀ ਸੀ।
ਯਾ।
ਬਸ ਤੁਹਾਡੇ ਲਈ ਜਿੱਦਾਂ ਕਿ ਲਿਆਉਂਦਾ ਲਿਆਉਂਦਾ ਰਹਿ ਗਿਆ। ਹਾਏ ਰੱਬਾ, ਮੇਰਾ ਬੀਪੀ ਵੱਧ ਗਿਆ। ਹਾਏ ਮਾਤਾ ਰਾਨੀਏ, ਕੋਈ ਗਾਹਕ ਨਹੀਂ ਆ ਰਿਹਾ।
ਉਹ ਡਾਕਟਰ ਮਰ ਗਿਆ ਓਏ।
ਆਓ ਆ ਗਿਆ ਅਮਲੀ।
ਡਾਕਟਰ ਮਰ ਗਿਆ ਓਏ, ਉਹ ਡਾਕਟਰ ਮਰ ਗਿਆ ਓਏ, ਆ ਡਾਕਟਰ ਮਰ ਗਿਆ ਓਏ, ਹਾਏ ਹਾਏ ਹਾਏ, ਡਾਕਟਰ ਮਰ ਗਿਆ।
ਡਾਕਟਰ ਜਿਉਂਦਾ।
ਡਾਕਟਰ, ਮੈਂ ਮਰ ਗਿਆ।
ਅੱਛਾ, ਹੈ ਕਹਿ ਨਾ। ਅਮਲੀਆ, ਕੀ ਗੱਲ ਹੋ ਗਈ?
ਡਾਕਟਰ, ਜਾੜ ਦੁਖਦੀ ਆ।
ਜਾੜ ਦੁਖਦੀ ਆ? ਚੱਲ ਲਿਆ, ਬੀਪੀ ਚੈੱਕ ਕਰਾ, ਕਰਦੇ ਆ ਮਸਲਾ ਹੱਲ ਤੇਰਾ।
ਇੱਥੇ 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 ਬੰਨੀ ਦਾ ਹੁੰਦਾ।
ਇੱਥੇ ਬੰਨੀ ਦਾ। ਨਵਾਂ ਨਵਾਂ ਕੋਰਸ ਕੀਤਾ ਨਾ ਡਾਕਟਰੀ ਦਾ।
ਰੱਖ ਲੈ।
ਇਹਨੂੰ ਫੜ ਲਾ। ਕੋਈ ਨਹੀਂ, ਕੋਈ ਨਹੀਂ, ਇਹ ਕਰਨਾ ਹੁੰਦਾ।
ਨਾ ਹੁੰਦਾ।
ਇਹ ਪ੍ਰੋਸੀਜਰ ਹੁੰਦਾ। ਹਾਂਜੀ, ਕੀ ਪ੍ਰੋਬਲਮ ਆ?
ਜਾੜ ਦੁਖਦੀ ਆ।
ਜਾੜ ਦੁਖਦੀ ਆ? ਬੁਖਾਰ ਚੈੱਕ ਕਰਾਓ।
ਜਾੜ ਦੁਖਦੀ ਆ।
2 ਮਿੰਟ, 2 ਮਿੰਟ, 2 ਮਿੰਟ। ਨਾਰਮਲ ਆ, ਕਰਨਾ ਹੁੰਦਾ, ਪ੍ਰੋਸੀਜਰ ਆ। ਨਬਜ਼ ਚੈੱਕ ਕਰਾ।
ਕਿੱਥੇ ਆ ਗਿਆ ਮੈਂ? ਉਹ ਜਾੜ ਦੁਖਦੀ ਆ।
ਕਰਨਾ ਹੁੰਦਾ, ਪ੍ਰੋਸੀਜਰ ਆ। ਹਾਂ, ਇੱਥੇ ਆ। ਹਾਂ, ਜਾੜ ਦੁਖਦੀ ਆ।
ਆਏ ਆਏ, ਉਹ ਡਾਕਟਰ ਮਰ ਗਿਆ ਓਏ।
ਉਹ ਡਾਕਟਰ ਜਿਉਂਦਾ। ਹਾਂ, ਮੂੰਹ ਖੋਲ, ਉਹ ਮੂੰਹ ਖੋਲ, ਜਾੜ ਕੱਢਣੀ ਪੈਣੀ ਆ। ਮੂੰਹ ਖੋਲ, ਹੋਰ ਖੋਲ, ਹੋਰ ਖੋਲ।
ਉਹ ਡਾਕਟਰਾਂ, ਮੂੰਹ ਦੇ ਵਿੱਚ ਬਹਿ ਕੇ ਕੱਢਣੀ ਆ ਜਾੜ।